ਸ਼ੁਭ ਕਰਮ ਸ਼ਹੀਦ ਹੋ ਗਿਆ, ਉਹਨੇ ਕੀ ਕਿਸੇ ਦਾ ਵਿਗਾੜਿਆ ਸੀ?
ਹਾਂ, ਉਹ ਵੀ ਕਿਸੇ ਦਾ ਪੁੱਤ ਸੀਗਾ।
ਇਹਨਾਂ ਦੇ ਆਪਣੇ ਮਰਨ ਤੇ ਪਤਾ ਲੱਗੇ ਨਾ।
ਹੂੰ।
ਅਸੀਂ ਤੇ ਇਹੋ ਹੀ ਆਖਾਂਗੇ ਵੀ ਬੰਦੇ ਦੇ ਬੀ ਹੋਣ ਤੇ ਮੰਨ ਲੈਣ ਕਿਸਾਨਾਂ ਦੀ, ਨਾ ਮੰਨਣਗੇ ਧੌਣ ਬਣਾ ਕੇ ਮੰਨਣਗੇ ਇਹਨੂੰ ਮਾਨ ਨੂੰ।
ਹਾਂਜੀ, ਭਗਵੰਤ ਮਾਨ ਨੂੰ।
ਤੂੰ ਤੂੰ ਬੰਦੇ ਦਾ ਬੀ ਨਹੀਂਗਾ।
ਅੱਛਾ ਜੀ।
ਕਿਸ ਕਰਕੇ ਇੱਕ ਸ਼ਰੀਕ ਘਰ ਚ ਆ ਕੇ ਤੇ ਮਾਰ ਜੇ, ਉਹਦੇ ਅੱਗੋਂ ਜਿਹੜਾ ਘਰ ਜਿਹਦੇ ਘਰ ਚ ਮਾਰਿਆ ਉਹ ਕੂਏ ਨਾ।
ਹੂੰ।
ਸਾਡੇ ਪੰਜਾਬ 'ਚ ਇਹਨੇ ਕੰਧਾਂ ਕੱਢੀਆਂ, ਇਹਦਾ ਕੰਮ ਹਰਿਆਣੇ 'ਚ ਕੱਢੇ ਨਾ ਕੱਢੇ, ਪੰਜਾਬ ਨਾਲ ਇਹਦਾ ਕੀ ਲਿੰਕ ਹੈ?
ਹੂੰ।
ਇਹ ਰਲਿਆ ਹੋਇਆ, ਇਹ ਮੋਦੀ ਦੇ ਚਮਚੇ ਨੇ ਸਾਰੇ। ਪਰ ਕੋਈ ਗੱਲ ਨਹੀਂ, ਅਸੀਂ ਜਾਂ ਮਰਾਂਗੇ ਜਾਂ ਜਾਵਾਂਗੇ। ਇਹ ਹਰਾਮ ਦੇ ਨੂੰ ਹਰਾਮ ਦੇ ਕੰਮ ਕਰਨੇ ਨੇ, ਇਹ ਕਿੱਦਾਂ ਹੀ ਚੁਟਕਲੇ ਕਰਨ, ਇਹਨਾਂ ਨੂੰ ਕੀ ਪਤਾ ਸਿਆਸਤ ਦਾ ਕੀ ਹੁੰਦਾ।
ਹੂੰ। ਜੱਟਾਂ ਨੇ ਆਪਣੇ ਸਾਰੇ ਵਰਗਾਂ ਨੇ ਬਹੁਤ ਉਮੀਦ ਨਾਲ ਸਰਕਾਰ ਬਣਾਈ ਸੀ ਜਿਹੜੀ ਭਗਵੰਤ ਮਾਨ ਦੀ ਬਣਾਈ ਸੀ, ਤੇ ਹੁਣ ਇਹ ਬਿਲਕੁਲ ਉਲਟ ਹੋਇਆ ਫਿਰਦਾ, ਪੰਜਾਬ ਦੇ ਹੀ ਉਲਟ ਹੋ ਗਿਆ।
ਐਸੀ ਸਿਕਿਉਰਟੀਆਂ ਜ਼ਬਤ ਹੋਣ ਡਈਆਂ ਇਹਨਾਂ ਦੀਆਂ, ਮਾਨ ਦੀਆਂ।
ਹੂੰ। ਦਿੱਲੀ ਤੋਂ।
ਕੇਜਰੀਵਾਲ ਵੀ ਹਾਰ ਗਿਆ ਦਿੱਲੀ ਤੋਂ, ਤੇ ਗਾਂਹ ਇਹਨਾਂ ਨੂੰ ਕਿਸੇ ਖਲੋਣ ਨਹੀਂ ਦੇਣਾ, ਪਿੰਡਾਂ 'ਚ ਨਹੀਂ ਵੜਨ ਦੇਣਾ।
ਹੂੰ। ਹੂੰ।
ਜਦੋਂ ਕਿਸੇ ਨੇ ਕਿਸੇ ਦੇ ਹੱਕ ਦੀ ਗੱਲ ਨਹੀਂ ਕਰਨੀ, ਉਹਨੂੰ ਚੰਗਾ ਕਿ ਨਾ ਆਖਣਾ।
ਹੁਣ ਭਗਵੰਤ ਮਾਨ ਤਾਂ ਕਹਿੰਦਾ ਹੁੰਦਾ ਸੀ ਮੈਂ ਜੱਟਾਂ ਦਾ ਪੁੱਤ ਆਂ, ਮੈਨੂੰ ਪਤਾ ਹੈ ਬਰੋਜਾ ਕਿਵੇਂ ਲੱਗਦਾ, ਪਟਾ ਕਿਵੇਂ ਚੜ੍ਹਦਾ, ਹੁਣ ਪਟਾ ਹੀ ਲਾਹਤਾ ਸਾਰਾ।
ਪਰ ਇਹਨੂੰ ਪਤਾ ਹੀ ਨਹੀਂ ਹੈ ਕਿ ਇਹੀ ਚੁਟਕਲੇ ਸੁਣਾਉਣ ਵਾਲਾ ਤੇ ਵੜ ਗਿਆ ਸਿਆਸਤ ਸਿਆਸਤ ਦਾ ਇਹਨੂੰ ਪਤਾ ਨਹੀਂ।
ਹੂੰ। ਆਪਣੇ ਬਾਪੂ ਲੋਕ ਨਾ ਪੰਜਾਬ ਵਾਲੇ ਛੇਤੀ ਉਹ ਹੱਥਾਂ ਤੇ ਚੱਕ ਲੈਂਦੇ ਨੇ ਬੰਦੇ ਨੂੰ, ਦੇਖਦੇ ਨਹੀਂ ਹੈਗੇ।
ਕਹਿੰਦੇ ਇਹਨੂੰ ਤਾਂ ਦੱਸਿਆ ਸੀ ਇਹ ਚੁਟਕਲੇ ਸੁਣਾਉਣ ਵਾਲਾ, ਚੁਟਕਲੇ ਆ, ਚੁਟਕਲੇ ਸੁਣਾਉਣੇ ਨੇ।
ਹੱਥ ਵਿੱਚ ਝੰਡਾ ਤੇ ਪੂਰਾ ਜੋਸ਼ ਹੈ, ਤੇ ਕਿਸਾਨੀ ਧਰਨੇ ਦੇ ਵਿੱਚ ਅੱਜ ਮਹਿਲਾ ਦਿਵਸ ਦੇ ਉੱਤੇ ਪੂਰਾ ਆਪਣਾ ਜਿਹੜਾ ਇੱਕ ਸਾਥ ਦੇਣ ਲਈ ਆਏ ਹੋਏ ਨੇ ਬਜ਼ੁਰਗ ਨੇ ਬਿਲਕੁਲ, ਤੇ ਇੱਥੋਂ ਪਤਾ ਲੱਗਦਾ ਕਿਸਾਨੀ ਹੈ, ਕਿਸਾਨੀ ਦਾ ਦਰਦ ਹੈ। ਕੀ ਕਹੋਗੇ ਬਾਪੂ ਜੀ?
ਅਸੀਂ ਕਹਿਣਾ ਚਾਹਾਂਗੇ ਇਹਨੂੰ ਮਾਨ ਨੂੰ, ਤੂੰ ਤੂੰ ਬੰਦੇ ਦਾ ਬੀ ਨਹੀਂਗਾ।
ਹਾਂਜੀ, ਭਗਵੰਤ ਮਾਨ ਨੂੰ। ਅੱਛਾ ਜੀ।
ਕਿਸ ਕਰਕੇ ਇੱਕ ਸ਼ਰੀਕ ਘਰ ਚ ਆ ਕੇ ਤੇ ਮਾਰ ਜੇ, ਉਹਦੇ ਅੱਗੋਂ ਜਿਹੜਾ ਘਰ ਜਿਹਦੇ ਘਰ ਚ ਮਾਰਿਆ ਉਹ ਕੂਏ ਨਾ।
ਹੂੰ।
ਸਾਡੇ ਪੰਜਾਬ 'ਚ ਇਹਨੇ ਕੰਧਾਂ ਕੱਢੀਆਂ, ਇਹਦਾ ਕੰਮ ਹਰਿਆਣੇ 'ਚ ਕੱਢੇ ਨਾ ਕੱਢੇ, ਪੰਜਾਬ ਨਾਲ ਇਹਦਾ ਕੀ ਲਿੰਕ ਹੈ?
ਹੂੰ।
ਇਹ ਰਲਿਆ ਹੋਇਆ, ਇਹ ਮੋਦੀ ਦੇ ਚਮਚੇ ਨੇ ਸਾਰੇ। ਪਰ ਕੋਈ ਗੱਲ ਨਹੀਂ, ਅਸੀਂ ਜਾਂ ਮਰਾਂਗੇ ਜਾਂ ਜਾਵਾਂਗੇ, ਜਿੱਤਾਂਗੇ ਜਾਂ
ਜਿਹੜੀ ਮੀਟਿੰਗ ਚੋਂ ਜਿਹੜੀ ਮੀਟਿੰਗ ਚੋਂ ਉੱਠ ਕੇ ਭਗਵੰਤ ਮਾਨ ਚਲਿਆ ਗਿਆ, ਜਿਹੜੀ ਜੱਟਾਂ ਦੀ ਮੀਟਿੰਗ ਇਹਨੇ ਜ਼ਿਮੀਂਦਾਰਾਂ ਦੀ ਬੁਲਾਈ ਸੀ, ਉਹ ਚੋਂ ਵੀ ਉੱਠ ਕੇ ਚਲਿਆ ਗਿਆ, ਉਹਦੇ ਬਾਰੇ ਕੀ ਕਹੋਗੇ?
ਉਹਦੇ ਇਹੋ ਜਿਹੇ ਜਿਹੜੇ ਹਰਾਮ ਦੇ ਉਹਨੇ ਹਰਾਮ ਦੇ ਕੰਮ ਕਰਨੇ ਨੇ, ਇਹ ਕਿੱਦਾਂ ਹੀ ਚੁਟਕਲੇ ਕਰਨ, ਇਹਨਾਂ ਨੂੰ ਕੀ ਪਤਾ ਸਿਆਸਤ ਦਾ ਕੀ ਹੁੰਦਾ।
ਹੂੰ। ਜੱਟਾਂ ਨੇ ਆਪਣੇ ਸਾਰੇ ਵਰਗਾਂ ਨੇ ਬਹੁਤ ਉਮੀਦ ਨਾਲ ਸਰਕਾਰ ਬਣਾਈ ਸੀ ਜਿਹੜੀ ਭਗਵੰਤ ਮਾਨ ਦੀ ਬਣਾਈ ਸੀ, ਤੇ ਹੁਣ ਇਹ ਬਿਲਕੁਲ ਉਲਟ ਹੋਇਆ ਫਿਰਦਾ, ਪੰਜਾਬ ਦੇ ਹੀ ਉਲਟ ਹੋ ਗਿਆ।
ਐਸੀ ਸਿਕਿਉਰਟੀਆਂ ਜ਼ਬਤ ਹੋਣ ਡਈਆਂ ਇਹਨਾਂ ਦੀਆਂ, ਮਾਨ ਦੀਆਂ ਸਿਕਿਉਰਟੀਆਂ ਜ਼ਬਤ ਹੋਣ ਡਈਆਂ।
ਹੂੰ। ਆ ਕੇਜਰੀਵਾਲ ਵੀ ਹਾਰ ਗਿਆ ਦਿੱਲੀ ਤੋਂ।
ਤੇ ਕੇਜਰੀਵਾਲ ਵੀ ਹਾਰ ਗਿਆ ਦਿੱਲੀ ਤੋਂ, ਤੇ ਗਾਂਹ ਇਹਨਾਂ ਨੂੰ ਕਿਸੇ ਖਲੋਣ ਨਹੀਂ ਦੇਣਾ, ਪਿੰਡਾਂ 'ਚ ਨਹੀਂ ਵੜਨ ਦੇਣਾ।
ਹੂੰ। ਹੂੰ।
ਜਦੋਂ ਕਿਸੇ ਨੇ ਕਿਸੇ ਦੇ ਹੱਕ ਦੀ ਗੱਲ ਨਹੀਂ ਕਰਨੀ, ਉਹਨੂੰ ਚੰਗਾ ਕਿੰਨਾ ਆਖਣਾ।
ਹੁਣ ਇਸ ਉਮਰੇ ਤੁਸੀਂ ਇੱਥੇ ਫਿਰ ਰਹੇ ਹੋ, ਤੁਹਾਡਾ ਕਿਹੜਾ ਕੋਈ ਸ਼ੌਂਕ ਹੈ ਵੀ ਤੁਸੀਂ ਸੜਕਾਂ 'ਤੇ ਰੁਲਦੇ ਫਿਰੋ? ਜੇ ਤੁਹਾਨੂੰ ਅੱਗੇ ਵਾਲੀ ਪੀੜ੍ਹੀ ਦੀ ਸੋਚ ਹੈ, ਅੱਗੇ ਚਿੰਤਾ, ਤਾਂ ਹੀ ਤੁਸੀਂ ਆਏ ਹੋਏ ਹੋ।
ਅਸੀਂ ਚਿੰਤਾ ਅਗਲੀ ਜਵਾਨੀ ਕਿਸਾਨੀ ਬਚਾਉਣ ਮਾਰੇ ਬੈਠੇ ਹਾਂ।
ਹਾਂਜੀ ਹਾਂ।
ਇਸੇ ਛੇ ਸੌ ਅੱਗੇ ਦੀ ਦਿੱਲੀ ਸ਼ਹੀਦ ਕਰ ਅਤੇ ਸੌ ਇੱਕ ਸੌ ਵੀਹ ਰੁਪਏ ਇੱਥੇ ਹੋ ਗਏ ਨੇ, ਉਹ ਫੱਟੜ ਹੋ ਗਏ,
ਸੱਤ ਸੌ ਸ਼ਹੀਦ ਕਰਤਾ ਜੀ ਆਪਣਾ ਤਾਂ। ਸੌ ਦਿਨ ਤੋਂ ਵੱਧ ਡੱਲੇਵਾਲ ਸਾਹਿਬ ਨੂੰ ਬੈਠੇ ਨੂੰ ਹੋ ਗਏ।
ਕੁਝ ਫੱਟੜ ਹੋ ਗਏ ਨੇ ਇੱਥੇ, ਕੁਝ ਸ਼ਹੀਦ ਹੋ ਗਿਆ, ਸ਼ੁਭ ਕਰਮ ਸ਼ਹੀਦ ਹੋ ਗਿਆ।
ਹੂੰ।
ਉਹਨੇ ਕੀ ਕਿਸੇ ਦਾ ਵਿਗਾੜਿਆ ਸੀ?
ਹਾਂ, ਉਹ ਵੀ ਕਿਸੇ ਦਾ ਪੁੱਤ ਸੀਗਾ।
ਇਹਨਾਂ ਦੇ ਆਪਣੇ ਮਰਨ 'ਤੇ ਪਤਾ ਲੱਗੇ ਨਾ।
ਹੂੰ।
ਅਸੀਂ ਤਾਂ ਇਹੋ ਹੀ ਆਖਾਂਗੇ ਵੀ ਬੰਦੇ ਦੇ ਬੀਅ ਹੋਣ ਤੇ ਮੰਨ ਲੈਣ ਕਿਸਾਨਾਂ ਦੀ, ਨਾ ਮੰਨਣਗੇ ਧੌਣ ਬਣਾ ਕੇ ਮੰਨਣਗੇ।
ਇਹ ਭਗਵੰਤ ਮਾਨ ਤਾਂ ਕਹਿੰਦਾ ਹੁੰਦਾ ਸੀ ਮੈਂ ਜੱਟਾਂ ਦਾ ਪੁੱਤ ਆ, ਮੈਨੂੰ ਪਤਾ ਹੈ ਬਰੋਜਾ ਕਿਵੇਂ ਲੱਗਦਾ, ਪਟਾ ਕਿਵੇਂ ਚੜ੍ਹਦਾ। ਹੁਣ ਪਟਾ ਹੀ ਲਾਹਤਾ ਸਾਰਾ।
ਪਰ ਇਹਨੂੰ ਪਤਾ ਹੀ ਨਹੀਂ ਹੈ ਕਿ ਇਹੀ ਚੁਟਕਲੇ ਸੁਣਾਉਣ ਵਾਲਾ ਤੇ ਵੜ ਗਿਆ ਸਿਆਸਤ, ਸਿਆਸਤ ਦਾ ਇਹਨੂੰ ਪਤਾ ਨਹੀਂ।
ਹੂੰ। ਆਪਣੇ ਬਾਪੂ ਲੋਕ ਨਾ ਪੰਜਾਬ ਵਾਲੇ ਛੇਤੀ ਉਹ ਹੱਥਾਂ ਤੇ ਚੱਕ ਲੈਂਦੇ ਨੇ ਬੰਦੇ ਨੂੰ, ਦੇਖਦੇ ਨਹੀਂ ਹੈਗੇ।
ਕਹਿੰਦੇ ਇਹਨੂੰ ਤਾਂ ਦੱਸਿਆ ਸੀ ਇਹ ਚੁਟਕਲੇ ਸੁਣਾਉਣ ਵਾਲਾ, ਚੁਟਕਲੇ ਆ, ਚੁਟਕਲੇ ਸੁਣਾਉਣੇ ਨੇ, ਚੁਟਕਲੇ ਸੁਣ ਲਓ ਜਿੰਨੇ ਮਰਜ਼ੀ ਆ।
ਹੂੰ।
ਇਹ ਆਂਦੇ ਮੈਂ ਆਉਂ ਕਰ ਦਿਆਂਗਾ, ਮੈਂ ਜਿਉਂ ਕਰ ਮੈਂ ਨਸ਼ਾ ਬੰਦ ਕਰ ਦਿਆਂਗਾ। ਕਿ ਨਸ਼ਾ ਬੰਦ ਕੀਤਾ ਕਿ ਸਗੋਂ ਹਰ ਘਰ ਹੀ ਲੈਣ ਦਾ,
ਹੂੰ। ਹੁਣ ਤਾਂ ਘਰ ਘਰ ਡਿਲੀਵਰੀਆਂ ਹੋਣ ਲੱਗ ਗਈਆਂ।
ਹਰ ਹਰ ਘਰ ਹੀ, ਹਰ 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 ਪਿੰਡ 'ਚ ਨਸ਼ਾ ਵਿਕਦਾ।
ਹੂੰ।
ਸਰਕਾਰਾਂ ਦੀ ਮੈਂ ਸਰਕਾਰਾਂ ਵੇਚਦੀਆਂ ਨੇ, ਸਰਕਾਰਾਂ ਦਿੰਦੀਆਂ ਨੇ, ਤਾਂ ਹੀ ਵਿਕਦਾ।
ਕੀ ਕਹਿਣਾ ਚਾਹੋਗੇ ਜੀ, ਜਿਹੜੇ ਲੋਕ ਹੁਣ ਘਰੇ ਬੈਠੇ ਨੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹ ਕਹਾਂਗੇ ਵੀ ਜਿਹਨਾਂ ਜ਼ਮੀਰਾਂ ਮਰੀਆਂ ਨੇ ਉਹਨਾਂ 'ਤੇ ਹਿੱਲਣਾ ਨਹੀਂ, ਜਿਹਨਾਂ ਜ਼ਮੀਰਾਂ ਜਾਗਦੀਆਂ ਆ ਜਾਓ ਮੈਦਾਨ 'ਚ, ਮੈਦਾਨ 'ਚ ਆਏ ਗੱਲ ਬਣਨੀ ਹੈ।
ਹੂੰ। ਹੂੰ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਉਮਰ ਸਾਡੀ ਪਝੱਤਰ ਸਾਲ ਹੈਗੀ।
ਹੂੰ। ਚਲੋ, ਪਝੱਤਰ ਸਾਲ ਦੀ ਉਮਰ ਹੋਣ ਦੇ ਬਾਵਜੂਦ ਸਰੀਰ ਕੰਬ ਰਿਹਾ, ਪਰ ਕਿਸਾਨੀ ਦਾ ਦਰਦ ਹੈ। ਅੱਗੇ ਆਪਣੀ ਜਵਾਨੀ ਬਚਾਉਣ ਲਈ ਬਾਪੂ ਜੀ ਸੜਕ ਦੇ ਉੱਤੇ ਇੱਥੇ ਤੁਰੇ ਫਿਰਦੇ ਨੇ ਤੇ ਮੋਰਚੇ ਦੇ ਵਿੱਚ ਹਿੱਸਾ ਲੈ ਕੇ ਉੱਧਰੋਂ ਵਾਪਸ ਆਏ ਨੇ ਤੇ ਲੱਗਦਾ ਮੈਨੂੰ ਵੀ ਦੁਬਾਰਾ ਫੇਰ ਉੱਥੇ ਹੀ ਜਾਣਗੇ। ਪਰ ਅਸੀਂ ਹਰ ਇੱਕ ਨੌਜਵਾਨ ਨੂੰ, ਹਰ ਇੱਕ ਵਰਗ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਿਸਾਨੀ ਧਰਨੇ ਦੇ ਵਿੱਚ ਆ ਕੇ ਜ਼ਰੂਰ ਆਪਣਾ ਹੰਭਲਾ ਮਾਰੋ ਅਤੇ ਆਪਣਾ ਸਹਿਯੋਗ ਦੇਵੋ। ਧੰਨਵਾਦ।